ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ। ਕੀ ਹਾਲ ਨੇ ਸਾਰਿਆਂ ਦੇ? ਅੱਜ ਤੁਹਾਨੂੰ ਨਾ ਇੱਕ ਹੋਰ ਜ਼ਰੂਰੀ ਜਾਣਕਾਰੀ ਦੇਣ ਲੱਗਿਆ। ਤੇ ਕਈ ਭਰਾਵਾਂ ਦੇ ਮੈਸੇਜ ਵੀ ਆਏ ਸੀ ਵੀ ਪਸ਼ੂ ਲਿੱਸਾ ਹੋਈ ਜਾਂਦਾ, ਸੂਣ ਤੋਂ ਮਹੀਨਾ ਰਹਿ ਗਿਆ ਸੂਣ 'ਚ ਜਾਂ 2 ਮਹੀਨੇ ਸੂਣ 'ਚ ਪਹਿਲਾਂ ਰਹਿ ਗਏ। ਇੱਕ ਬਾਈ ਦਾ ਮੈਸੇਜ ਆਇਆ ਸੀ, ਕਹਿੰਦਾ ਸੂਣ ਤੋਂ ਪਹਿਲਾਂ ਮਹੀਨਾ ਰਹਿ ਗਿਆ, ਹੁਣ ਮਹੀਨਾ ਡੇਢ ਮਹੀਨਾ ਰਹਿ ਗਿਆ, ਵੀ ਕੀ ਪਾਈਏ। ਇਹ ਸਮਾਂ ਜਿਹੜਾ ਹੁੰਦਾ ਨਾ ਬਹੁਤ ਜ਼ਿਆਦਾ ਕੀਮਤੀ ਹੁੰਦਾ। ਇੱਥੇ ਤੁਸੀਂ ਜਿੰਨਾ ਪਸ਼ੂ ਦਾ weight ਵਧਾ ਲਓਗੇ, ਜਿੰਨਾ ਉਹਨੂੰ ਤਕੜਾ ਕਰ ਲਓਗੇ, ਉਨਾ ਦੁੱਧ ਲੈ ਲਓਗੇ। ਜਦੋਂ ਤੁਹਾਡਾ ਪਸ਼ੂ ਸੂ ਪਿਆ, ਉਹ ਦੁੱਧ ਦੇਣ ਲੱਗ ਗਿਆ, ਉਸ ਤੋਂ ਬਾਅਦ ਤੁਸੀਂ ਉਹਦਾ 100 ਗ੍ਰਾਮ ਵਜਨ ਵੀ ਨਹੀਂ ਵਧਾ ਸਕਦੇ। ਕੋਈ ਪੱਕਾ ਜਾਣਕਾਰ ਹੀ ਵਧਾ ਸਕਦਾ, ਪਰ ਜੇ ਕੋਈ ਕਹੇ ਵੀ ਮੈਂ ਉਦੋਂ ਬਾਅਦ ਰਾਜੀ ਕਰ ਲੂੰਗਾ ਗਾਈ ਨੂੰ, ਉਦੋਂ ਬਾਅਦ ਰਾਜੀ ਨਹੀਂ ਕਰਨੀ ਹੁੰਦੀ ਗਾਈ। ਗੱਲ ਐਂ ਆ ਬਈ, ਜਿਹੜੇ ਇਹ 2 ਮਹੀਨੇ ਹੁੰਦੇ ਨੇ ਨਾ, ਇਹੀ ਤੁਹਾਡੇ ਕੋਲੇ ਮੌਕਾ ਹੁੰਦਾ ਕਿ ਸਾਡੇ ਪਸ਼ੂ ਨੂੰ ਅਸੀਂ ਤੰਦਰੁਸਤ ਕਰ ਲਈਏ, ਉਹਦਾ ਵਜਨ ਵਧਾ ਲਈਏ। ਤੇ ਜਿੰਨਾ ਤੁਸੀਂ ਉਹਨੂੰ ਰਾਜੀ ਕਰ ਲਓਗੇ, ਜਿੰਨਾ ਉਹਨੂੰ ਪਾ ਲਓਗੇ, ਉਨਾ ਉਹਦੇ ਵਿੱਚ ਉਦੋਂ ਬਾਅਦ ਕੱਢ ਲਓਗੇ। ਇਹੀ ਗੱਲ ਆ, ਇਹੀ ਸੱਚਾਈ ਆ। ਹੁਣ ਜੇ ਵਿਚਾਰੀ 10-11 ਮਹੀਨੇ ਤੁਸੀਂ ਚੋ ਲਈ, ਉਦੋਂ ਬਾਅਦ ਮਹੀਨਾ ਪਹਿਲਾਂ ਉਹ ਛੱਡੀ ਆ, 5-10 ਦਿਨ ਉਹਨੂੰ ਲੱਗ ਜਾਣਗੇ ਦੁੱਧ ਸੁਕਾਉਣ ਨੂੰ, ਉਦੋਂ ਬਾਅਦ 20 ਦਿਨ ਬਾਅਦ ਉਹਨੇ ਸੂ ਪੈਣਾ। ਕਦੋਂ ਉਹਦੇ ਚੱਡੇ ਦੇ ਵਿੱਚ ਸੈੱਲ ਰਿਪੇਅਰ ਹੋਏ ਉਹਦੇ, ਕਿਉਂਕਿ ਦੁੱਧ ਜਿਹੜੇ ਚੱਡੇ ਦੇ ਵਿੱਚ, ਲੇਵੇ ਦੇ ਵਿੱਚ ਸੈੱਲ ਹੁੰਦੇ ਨੇ, ਜਦੋਂ ਉਹ ਡਾਊਨ ਪੈ ਜਾਂਦੇ ਨੇ ਪਸ਼ੂ, ਦੁੱਧ ਫੇਰ ਹੀ ਸੁੱਕਦਾ ਨਾ। ਉਹ ਕਦੋਂ ਰਿਪੇਅਰ ਹੋਏ? ਜਿਹੜੀ ਤਾਂ ਆਪਾਂ ਕਹਿੰਦੇ ਹਾਂ ਥੱਲੇ ਦੁੱਧ ਵਾਲੀ ਨਾੜ ਆ ਨਾ, ਮੋਟੀ ਜਿਹੀ ਨਾੜ ਹੁੰਦੀ ਆ ਨਾ ਵੀਰੇ, 24 ਘੰਟਿਆਂ ਦੇ ਵਿੱਚ 1500 ਲੀਟਰ ਬਲੱਡ ਘੁੰਮਦਾ ਉਹਦੇ ਵਿੱਚ ਦੀ। ਜਿਹੜਾ ਬਲੱਡ ਦਾ ਸਰਕੂਲੇਸ਼ਨ ਆ, 24 ਘੰਟਿਆਂ ਦੇ ਵਿੱਚ 1500 ਲੀਟਰ ਬਲੱਡ ਘੁੰਮਦਾ, ਫੇਰ ਜਾ ਕੇ ਦੁੱਧ ਬਣਦਾ। ਕਦੋਂ ਮਤਲਬ ਕਿ ਉਹਨੂੰ ਸਮਾਂ, ਜਦੋਂ ਸਮਾਂ ਹੀ ਨਾ ਮਿਲਿਆ, ਫਿਰ ਉਹਦੀ ਕਿੱਥੋਂ ਪ੍ਰੋਪਰ ਤਰੀਕੇ ਨਾਲ ਜੇਰ ਪਊ ਤੇ ਕਿੱਥੋਂ ਬੱਚਾ ਉਹ 30-40 ਕਿੱਲੋ ਦਾ ਬੱਚਾ, ਉੱਥੋਂ ਹੀ ਸਾਰੀਆਂ ਮਤਲਬ ਕਿ ਜਿੰਨੀਆਂ ਪ੍ਰੋਬਲਮ ਹੁੰਦੀਆਂ ਨੇ ਉੱਥੋਂ ਸਟਾਰਟ ਹੋ ਜਾਂਦੀਆਂ ਤੁਹਾਡੀਆਂ। ਉਹਨੂੰ ਐਂ ਹੁੰਦਾ ਬਸ ਵੀ ਆਪਣਾ ਖਰਚਾ ਬਚ ਗਿਆ। ਗੱਲ ਬਾਈ ਕੁਛ ਵੀ ਨਹੀਂ, ਸਾਰਾ ਹੀ ਜੇ ਤੁਹਾਨੂੰ ਮੈਂ ਜਮਾਂ ਟੌਪ ਦੀ ਕੇਅਰ ਕਰਨੀ ਹੈ ਨਾ, ਰੁਪਈਆ 9 ਤੋਂ 10,000 ਰੁਪਈਆ ਲੱਗਦਾ ਨਹੀਂ। ਜੇ ਤੁਸੀਂ 9000 ਰੁਪਈਆ ਲਾਤਾ, ਸੂਣ ਤੋਂ ਬਾਅਦ ਤੁਹਾਡੇ ਇੱਕ ਮਹੀਨੇ ਜਿੰਨਾ ਦੁੱਧ ਤਾਂ ਪਹਿਲਾਂ ਦਿੰਦੀ ਸੀ ਉਹ ਤਾਂ ਦੇਣਾ ਹੀ ਦੇਣਾ, ਉਦੋਂ ਬਾਅਦ ਜਿਹੜਾ ਉਹ 5-7 ਕਿਲੋ ਦਾ ਜੰਪ ਮਾਰੂਗੀ, ਐਕਸਟਰਾ ਦੁੱਧ ਦੇਊਗੀ, ਤੁਹਾਡੇ ਇੱਕ ਮਹੀਨੇ 'ਚ ਹੀ ਪੈਸੇ ਉਹਨੇ ਵਾਪਸ ਕਰ ਦੇਣੇ ਆ। ਅਤੇ ਜਿਹੜਾ ਪਸ਼ੂ ਤੰਦਰੁਸਤ, ਅਤੇ ਉਸ ਤੋਂ ਬਾਅਦ ਉਹਨੇ 50-60 ਦਿਨਾਂ ਤੱਕ ਦੁਬਾਰੇ ਜਦੋਂ ਗੱਭਣ ਹੋ ਜਾਣਾ, ਜਿਹੜਾ ਉਹ ਤੁਹਾਨੂੰ ਬੈਨੀਫਿਟ ਮਿਲਣਾ ਉਹ ਤੁਹਾਨੂੰ ਫਰੀ ਦਾ। ਅਤੇ ਸੂਣ ਤੋਂ ਪਹਿਲਾਂ ਘੱਟੋ ਘੱਟ ਤੁਸੀਂ 2-2.5 ਮਹੀਨੇ 75 ਦਿਨ ਪਹਿਲਾਂ ਪਸ਼ੂ ਨੂੰ ਡਰਾਈ ਕਰਨਾ ਸ਼ੁਰੂ ਕਰੋ। 10 ਤੋਂ 15 ਦਿਨਾਂ ਦੇ ਵਿੱਚ ਡਰਾਈ ਕਰੋ ਪਸ਼ੂ ਨੂੰ ਪ੍ਰੋਪਰ ਤਰੀਕੇ ਨਾਲ। ਕੋਈ ਐ ਫੀਡ ਬੰਦ ਕਰਨ ਦੀ ਲੋੜ ਨਹੀਂ ਹੁੰਦੀ, ਕੋਈ ਤੂੜੀ 'ਤੇ ਕਰਨ ਦੀ ਲੋੜ ਨਹੀਂ ਹੁੰਦੀ, ਕੋਈ ਤੂੜੀ 'ਤੇ ਕਰਨ ਦੀ ਲੋੜ ਨਹੀਂ ਹੁੰਦੀ ਪਸ਼ੂ ਨੂੰ। ਪਹਿਲਾਂ ਤੁਸੀਂ ਮਤਲਬ ਕਿ ਉਹਦੀ ਜਿਹੜੀ ਆਪਣੀ ਦੁੱਧ ਵਾਲੀ ਫੀਡ ਹੁੰਦੀ ਆ ਉਹ ਘਟਾ ਦਿਓ, ਥੋੜ੍ਹਾ ਜਿਹਾ ਪਾਣੀ ਘਟਾ ਦਿਓ ਪਸ਼ੂ ਦਾ, ਤੂੜੀ ਦੀ ਮਾਤਰਾ ਥੋੜ੍ਹੀ ਜਿਹੀ ਵਧਾ ਦਿਓ। ਫਿਰ ਇੱਕ ਡੰਗ ਕਰ ਲਓ ਪਸ਼ੂ ਨੂੰ, ਫਿਰ ਇੱਕ ਡੰਗ ਛੱਡ ਕੇ ਚੋਣ ਲੱਗ ਜਾਓ। ਜਦੋਂ ਮਤਲਬ ਕਿ 2 ਦਿਨਾਂ ਬਾਅਦ ਚੋਣ ਲੱਗ ਗਏ, ਦੁੱਧ ਮਤਲਬ ਕਿ ਤੁਹਾਡਾ ਰਹਿ ਗਿਆ 8 ਤੋਂ 10 ਲੀਟਰ ਦੁੱਧ ਵੀ ਰਹਿ ਗਿਆ, ਚੱਲ ਜਿਹੜਾ ਕੋਈ ਪਸ਼ੂ ਵੱਧ ਦਿੰਦਾ ਜਾਂ 15 ਲੀਟਰ ਵੀ ਰਹਿ ਗਿਆ, ਮਤਲਬ ਚੰਗਾ ਪਸ਼ੂ ਆ ਕੋਈ ਵੱਧ ਦੁੱਧ ਵਾਲਾ 30-35 ਲੀਟਰ ਵਾਲਾ, ਤਾਂ ਕੈਪਰਾਮਿਨ ਦੀਆਂ ਟੂਪਾਂ ਆਉਂਦੀਆਂ ਨੇ ਆਪਣੀਆਂ MDS ਦੀਆਂ। ਕੈਪਰਾਮਿਨ ਚੰਗੀ ਤਰ੍ਹਾਂ ਸਾਫ਼ ਕਰਕੇ ਬੀਟਾਡੀਨ ਨਾਲ ਧੋ ਕੇ ਚਾਰੇ ਥਣਾਂ ਦੇ ਵਿੱਚ ਟੂਬਾਂ ਭਰ ਕੇ ਛੱਡ ਦਿਓ। ਉਦੋਂ ਬਾਅਦ ਚੋਈ ਜਾਣ ਦੇ, ਕੋਈ ਚੱਕਰ ਨਹੀਂ। ਉਹਨੂੰ ਮਤਲਬ ਕਿ ਜਿਹੜੇ ਦੁੱਧ ਵਾਲੇ ਪਸ਼ੂ ਨੇ ਉਹਨਾਂ ਤੋਂ ਮਾੜਾ ਜਿਹਾ ਅਲੱਗ ਕਰ ਦਿਓ, ਕਿਉਂਕਿ ਜਦੋਂ ਤੁਸੀਂ ਧਾਰ ਚੋਂਦੇ ਹੋ ਨਾ, ਜਦੋਂ ਮਸ਼ੀਨ ਨਾਲ ਚੋਂਦੇ ਹੋ ਤਾਂ ਉਹਦੇ ਦਿਮਾਗ 'ਚ ਖਿਆਲ ਜਾਂਦਾ, ਜਿਹੜੇ ਮਤਲਬ ਕਿ ਉਹ ਫਿਰ ਦੁੱਧ ਲਾਹ ਆਉਂਦੀ ਆ, ਪਸਮਾ ਕਰ ਲੈਂਦੀ ਆ। ਥੋੜ੍ਹਾ ਜਿਹਾ ਪਾਸੇ ਰੱਖੋ ਮਤਲਬ ਕਿ ਉਹਨੂੰ। ਅਤੇ 2 ਮਹੀਨੇ ਪਹਿਲਾਂ ਜਦੋਂ ਪੂਰੇ 2 ਮਹੀਨੇ ਰਹਿ ਗਏ, ਤੁਸੀਂ ਉਹਨੂੰ 2 ਤੋਂ 2.5 ਕਿੱਲੋ ਕਿਸੇ ਵੀ ਕੰਪਨੀ ਦੀ ਲਿਆਓ, 2.5 ਤੋਂ 3 ਕਿੱਲੋ ਉਹਨੂੰ ਡਰਾਈ ਫੀਡ, 2.5 ਕਿੱਲੋ ਡਰਾਈ ਫੀਡ ਪਾਉਣੀ ਸ਼ੁਰੂ ਕਰ ਦਿਓ। ਮਤਲਬ ਕਿ ਤੁਹਾਡੀ ਸਾਰੀ ਵੀ ਜੇ 2.5 ਕਿੱਲੋ ਪਾਉਂਗੇ, ਮਤਲਬ ਕਿ ਮਹੀਨੇ 'ਚ ਤੁਹਾਡੀ 2 ਕਿੱਲੋ ਦਾ 60 ਕਿੱਲੋ, ਜੇ 3 ਕਿੱਲੋ ਪਾਈ ਤਾਂ 90 ਕਿੱਲੋ, ਮਤਲਬ 3 3.5 ਕਿੱਲੋ ਫੀਡ ਪਾਓ, ਤੁਹਾਡੇ 2 ਗੱਟੇ ਲੱਗਣੇ ਆ ਸਾਰੇ 3500-3400 ਰੁਪਈਏ ਦੇ ਹੋ ਗਏ। ਜਦੋਂ ਰਹਿ ਗਏ ਤੁਹਾਡੇ 25 ਦਿਨ, ਉਦੋਂ ਬਾਅਦ ਤੁਸੀਂ ਟ੍ਰਾਂਜੈਕਸ਼ਨ ਫੀਡ ਪਾਉਣ ਲੱਗ ਜਾਓ 3 ਕਿੱਲੋ। 3 ਕਿੱਲੋ ਫੀਡ ਪਾਉਂਦੇ ਪਾਉਂਦੇ ਜਦੋਂ ਤੁਹਾਡੇ ਮਤਲਬ ਕਿ 7-8 ਦਿਨ ਰਹਿ ਗਏ, 6-7 ਦਿਨ ਰਹਿ ਗਏ, ਉਦੋਂ 5 ਕਿੱਲੋ, 6 ਕਿੱਲੋ, ਮਤਲਬ ਕਿ ਜਮਾਂ ਜਮਾਂ 7-8 ਕਿੱਲੋ ਤੱਕ ਲੈ ਜਾਓ। ਦੂਜੇ ਕੱਖ ਪੱਠਾ ਘਟਾ ਦਿਓ, 6-7 ਕਿੱਲੋ ਤੱਕ ਵੀ ਪਾਓ।
ਤੇ ਜਦੋਂ ਤੁਸੀਂ ਡਰਾਈ ਕਰਨਾ ਪਸ਼ੂ, ਡੀਵਾਰਮਿੰਗ ਜ਼ਰੂਰ ਕਰ ਲੈਣੀ ਹੈ, ਜਿਹੜੀ ਪ੍ਰੈਗਨੈਂਸੀ ਸੇਫ ਹੁੰਦੀ ਹੈ। ਜਿਵੇਂ ਪੈਨਾਕਿਓਰ ਦੀ ਗੋਲੀ ਆਉਂਦੀ ਹੈ 3 ਗ੍ਰਾਮ 'ਚ, ਵਧੀਆ। 3 ਮਹੀਨੇ ਪਹਿਲਾਂ ਮਤਲਬ ਕਿ ਤੁਹਾਨੂੰ ਪਤਾ ਲੱਗ ਵੀ ਆਹ ਪਸ਼ੂ ਆਪਾਂ ਡਰਾਈ ਕਰਨਾ, ਉਹਦੀ ਡੀਵਾਰਮਿੰਗ ਜ਼ਰੂਰ ਕਰੋ। ਤਾਂ ਕਿ ਪਤਾ ਕੀ ਹੈ, ਜੇ ਤੁਸੀਂ ਚਾਰ ਗੱਟੇ ਖਵਾਏ ਨੇ, ਨਹੀਂ ਜੇ ਉਹਦੇ ਪੇਟ 'ਚ ਮਲੱਪ ਵਗੈਰਾ ਨੇ ਤਾਂ ਤੁਹਾਡੇ ਦੋ ਡੂਢ ਹੀ ਲੱਗਣਾ। ਬਾਕੀ ਉਹ ਆਪਾਂ ਕਹਿੰਦੇ ਰਾਜੀ ਨਹੀਂ ਹੁੰਦਾ, ਉਹਨੇ ਮਲੱਪਾਂ ਨੇ ਹੀ ਖਾ ਜਾਣੇ ਆ। ਸਾਰੇ ਹੀ 7, 8, 9 ਹਜ਼ਾਰ ਰੁਪਏ ਦਾ ਖਰਚਾ ਇਹ, ਸਿੰਪਲ ਆ ਇਹ। ਨਾਲ ਵਿਟਾਮਿਨ ਵਗੈਰਾ ਦੇ ਦਿਓ ਜਾਂ ਬਾਇਓਟਿਨ ਦਾ ਪਾਊਡਰ ਆਉਂਦਾ ਇੱਕ, ਬਾਇਓਟਿਨ ਦਾ ਪਾਊਡਰ 2 ਗ੍ਰਾਮ 'ਚ ਆਉਂਦਾ ਜੈਗਰੋਵਿਟ ਦਾ। ਨਾਲ ਤੁਸੀਂ ਜੇ 5 ਗ੍ਰਾਮ ਦੇ ਦਿਓ ਤਾਂ ਉਹ ਸੋਨੇ 'ਤੇ ਸੁਹਾਗਾ ਹੀ ਆ ਫਿਰ। ਫਿਰ ਦੇਖੋ ਤੁਸੀਂ ਲੈ ਵੀ ਹਾਂ ਪਿਛਲੇ ਸੂਏ ਕੀ ਸੀ, ਆਹ ਸੂਏ ਕੀ ਆ, ਤੇ ਨਾਲੇ ਦੇਖਿਓ ਚਮਕ ਚੁਮਕ ਗਾਈ ਤੇ ਨਾਲੇ ਮਤਲਬ ਕਿ ਸਰੀਰ ਦੇਖਿਓ ਬਣਦਾ ਤੁਸੀਂ। ਸਿਰਫ 8-9 ਹਜ਼ਾਰ ਰੁਪਈਆ ਜਿਹੜਾ ਉਹਨੇ ਕਵਰ ਕਰ ਦੇਣਾ ਤੁਹਾਡਾ ਅਗਲੇ ਸੂਏ। ਤੇ ਗੱਲ ਇਹ ਬਾਈ ਵੀਰੋ ਕੁਛ ਵੀ ਨਹੀਂ ਹੈਗੀ। ਤੇ ਇਹਦਾ ਤੁਹਾਨੂੰ ਜਿਹੜਾ ਫਾਇਦਾ ਮਿਲਣਾ ਇਹਦਾ, ਇਹ ਉਹ ਤੁਸੀਂ ਸੋਚ ਵੀ ਨਹੀਂ ਸਕਦੇ। ਇੱਕ ਤਾਂ ਪਸ਼ੂ ਨੇ ਮੂਹਰੇ ਜਾ ਕੇ ਗੱਭਣ ਛੇਤੀ ਹੋਣਾ, ਇੱਕ ਦੁੱਧ ਤਾਂ 5-7 ਕਿੱਲੋ ਵੱਧ ਦੇਣਾ ਹੀ ਦੇਣਾ। ਤੇ ਦੂਜੀ ਗੱਲ, ਜੇ ਕਿਸੇ ਵੀਰ ਨੇ ਆਪਦੀ ਫੀਡ ਬਣਾ ਕੇ ਸ਼ੁਰੂ ਪਾਉਣੀ ਹੋਈ, ਉਹ ਉਦੋਂ ਵੀ ਨਜ਼ਾਰੇਦਾਰ ਆ। ਤਾਂ ਉਹਦੇ ਜੇ ਕਿਸੇ ਵੀਰ ਨੇ ਆਪਦੀ ਫੀਡ ਤਿਆਰ ਕਰਕੇ ਪਾਉਣੀ ਆ, ਉਹ ਮਤਲਬ ਕਿ ਮੁੱਲ ਦੀ ਫੀਡ ਤੋਂ ਵੀ ਉੱਪਰ ਆ। ਤਾਂ ਉਹ ਵੀਰ ਨੇ ਜੇ ਕਿਸੇ ਨੇ ਬਣਾਉਣੀ ਹੋਵੇ ਤਾਂ ਮਤਲਬ ਕਿ ਵਧੀਆ ਕੋਈ ਸ਼ੌਕੀਨ ਆ ਤਾਂ ਆਪਾਂ ਨੂੰ ਫੋਨ ਕਰ ਲੇ। ਨੰਬਰ ਆਪਣਾ ਹੈਗਾ 97792 22530, ਇੱਕ ਹੈਗਾ 99699 22530। ਮਤਲਬ ਫੋਨ ਕਰ ਲਿਓ। ਤੇ ਜਿਹੜੇ 25 ਦਿਨ ਪਹਿਲਾਂ ਆਪਾਂ ਹੋਰ ਵੀ ਟਰੀਟਮੈਂਟ ਕਰਾਉਣੇ ਹੋ, ਤੇ ਜਿਵੇਂ ਕੋਈ ਟੀਕੇ ਲਾਉਣੇ ਆ B5 ਵਗੈਰਾ ਦੇ, ਉਹ ਵੀ ਦੱਸ ਦਿਆਂਗੇ ਆਪਾਂ ਡਿਟੇਲ ਦੇ ਵਿੱਚ ਵੀ ਕਿੰਨੇ ਕਿੰਨੇ ਗੈਪ 'ਤੇ ਲਾਉਣੇ ਆ। ਜੇ ਮਤਲਬ ਕਿ ਕਿਸੇ ਬੰਦੇ ਨੇ ਤਾਂ ਮਤਲਬ ਕਿ ਫੇਰ ਦੇਖਿਓ ਬਾਈ ਲੈ ਵੀ ਕੀ ਬਣਦਾ, ਲੈ ਵੀ ਪਿਛਲੇ ਸੂਏ ਤੁਸੀਂ ਕੀ ਕਰਿਆ ਸੀਗਾ ਤੇ ਐਤਕੀ ਤੁਸੀਂ ਰਿਜ਼ਲਟ ਕੀ ਲੈਤਾ। ਤੇ ਹੋਰ ਕਿਸੇ ਵੀਰ ਨੂੰ ਕਿਸੇ ਵੀ ਤਰੀਕੇ ਦੀ ਜਾਣਕਾਰੀ ਹੋਵੇ, ਨੰਬਰ ਦੋ ਦਿੱਤਾ। ਤੇ ਚੈਨਲ ਨੂੰ ਨਾ ਵੀਰੇ ਇੱਕ ਨਾ ਬਾਈ ਮੈਂ ਦੇਖਿਆ ਯਾਰ ਥੋੜ੍ਹਾ ਜਿਹਾ ਨਾ, ਆਪਾਂ ਤਾਂ ਇਹੀ ਚੀਜ਼ ਆ ਵੀ ਆਪਾਂ ਤਾਂ ਦੇਖ ਸੱਚ ਬੋਲੀ ਜਾਣਾ, ਦੇਖ ਸਿੰਪਲ, ਆਪਾਂ ਤਾਂ ਸਿੰਪਲ ਵੀਡੀਓ ਬਣਾਉਣਾ, ਨਾ ਆਪਾਂ ਨੂੰ ਕੋਈ ਐ ਉਹ ਫੋਟੋਆਂ ਫੂਟੋਆਂ ਹੀ ਲਾ ਕੇ ਦੇਖਾ ਜੇ ਨਾ ਕੁਛ ਬਣਾਉਣਾ ਆਉਂਦਾ, ਨਾ ਉਹਦੇ 'ਤੇ ਕੁਛ ਲਾਉਣਾ ਆਉਂਦਾ, ਨਾ ਲਿਖਣਾ ਆਉਂਦਾ। ਤੇ ਜਿਹੜੇ ਕਿਸੇ ਵੀਰ ਆਪਾਂ ਨੂੰ ਪਿਆਰ ਕਰਦਾ, ਦੇਖ ਉਹਨੇ ਆਪਾਂ ਨੂੰ ਦੇਖ ਹੀ ਲੈਣਾ, ਉਹਨੇ ਸ਼ੇਅਰ ਵੀ ਕਰ ਲੈਣਾ ਤੇ ਉਹਨੇ ਗਾਹਾਂ ਵੀ ਸਪੋਰਟ ਕਰਨੀ ਆ ਜਿਹਨੂੰ ਆਪਣੇ ਨਾਲ ਪਿਆਰ ਆ। ਤੇ ਆਪਾਂ ਤਾਂ ਕਹਿੰਦੇ ਹਾਂ ਬਸ ਜੋ ਆਪਣੇ ਕੋਲ ਸਿੱਖਿਆ ਹੋਇਆ ਆਪਾਂ ਦੱਸੀਏ। ਕਿਸੇ ਵੀ ਵੀਰ ਨੇ ਕਿਸੇ ਵੀ ਤਰੀਕੇ ਦੀ ਹੈਲਪ ਆ, ਜਿਵੇਂ ਮਤਲਬ ਆਪਦੀ ਘਰ ਦੀ ਫੀਡ ਬਣਾ ਕੇ ਤਿਆਰ ਕਰਨੀ ਆ, ਉਹ ਵੀ ਉਹ ਆਪਾਂ ਨੂੰ ਫੋਨ ਕਰ ਲਿਓ। 24 ਘੰਟੇ ਕਦੋਂ ਮਰਜ਼ੀ ਬਾਈ ਫੋਨ ਕਰੋ, ਕਿਸੇ ਵੀ ਤਰੀਕੇ ਦੀ ਕੋਈ ਦਿੱਕਤ ਆ, ਆਪਾਂ ਜਿੰਨਾ ਹੋ ਸਕੇ ਉਦੋਂ ਵੱਧ ਕਰਾਂਗੇ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।